ਮਨਰੇਗਾ ਕਾਰਜ ਅੰਦੋਲਨ ਪੰਜਾਬ ਦੇ ਗਰੁੱਪ ਨਾਲ ਜੁੜੇ ਹੋਏ ਸਾਰੇ ਹੀ ਮੇਟ ਤੇ ਮਜ਼ਦੂਰ ਵੀਰਾਂ ਨੂੰ ਸਾਡੀ ਸਾਰੀ ਸਮੁੱਚੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਬਹੁਤ ਹੀ ਜ਼ਰੂਰੀ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ ਨੂੰ ਨੌਂ ਤਰੀਕ ਦਿਨ ਸ਼ੁੱਕਰਵਾਰ ਸਹੀ ਸਾਢੇ ਦਸ ਵਜੇ ਸੁਧਾਰ ਬਲਾਕ ਦਾ ਮਨਰੇਗਾ ਮਜ਼ਦੂਰਾਂ ਦਾ ਇੱਕ ਇਕੱਠ ਕੀਤਾ ਜਾ ਰਿਹਾ। ਇਹ ਇਕੱਠ ਜੋ ਪੰਜਾਬ ਦੇ ਅੰਦਰ ਪਿੰਡਾਂ ਦੇ ਵਿੱਚ ਮਜ਼ਦੂਰਾਂ ਨੂੰ ਆਦੀਆਂ ਦਿੱਕਤਾਂ, ਜਿਵੇਂ ਕਿ ਤੁਸੀਂ ਦੇਖਿਆ ਕਿ ਸੜਕਾਂ ਦੀਆਂ ਬਰਮਾਂ ਦਾ ਕੰਮ ਸਰਕਾਰ ਨੇ ਨਹੀਂ ਦਿੱਤਾ, ਨਹੀਂ ਚਲਾਇਆ, ਤੇ ਉਸ ਤੋਂ ਬਾਅਦ ਜਿਹੜੇ ਮਜ਼ਦੂਰ ਕੰਮ ਕਰਦੇ ਸੀ, ਅੱਗੇ ਕੰਮ ਕਰਨ ਵਾਲੀ ਜਗ੍ਹਾ ਤੇ ਮਜ਼ਦੂਰਾਂ ਦੀ ਹਾਜ਼ਰੀ ਲਾਈ ਜਾਂਦੀ ਸੀ, ਪਰ ਇਹ ਨਵੀਂ ਤਕਨੀਕ ਰਾਹੀਂ ਹੁਣ ਮਜ਼ਦੂਰਾਂ ਦੀ ਜਿਹੜੀ ਹਾਜ਼ਰੀ ਆ ਉਹ ਲੋਕੇਸ਼ਨ ਮੁਤਾਬਕ ਲਾਈ ਜਾਂਦੀ ਆ। ਤੇ ਦੇਖਦੇ ਆ ਕਿ ਮਜ਼ਦੂਰ ਜਿੱਥੇ ਕੰਮ ਕਰਦੇ ਆ, ਆਪਦੀ ਹਾਜ਼ਰੀ ਲਵਾਉਣ ਦੀ ਖਾਤਰ ਡੇਢ ਡੇਢ ਦੋ ਦੋ ਕਿਲੋਮੀਟਰ ਸਾਡੀਆਂ ਬਿਰਧ ਮਾਵਾਂ ਨੂੰ, ਭੈਣਾਂ ਨੂੰ, ਸਾਡੇ ਵੀਰਾਂ ਨੂੰ ਜਿਹੜਾ ਦੋ ਦੋ ਡੇਢ ਡੇਢ ਕਿਲੋਮੀਟਰ ਤੁਰ ਕੇ ਆਉਣਾ ਆਉਣਾ ਪੈਂਦਾ ਵਾ। ਇਸ ਲਈ ਤੇ ਹੋਰ ਜਿਹੜੇ ਆਮ ਆਦਮੀ ਪਾਰਟੀ, ਜਿਨ੍ਹਾਂ ਤੋਂ ਅਸੀਂ ਵੱਡੀਆਂ ਆਸਾਂ ਰੱਖੀਆਂ ਸੀ, ਲੋਕਾਂ ਨੇ ਆਮ ਆਦਮੀ ਪਾਰਟੀ ਸਰਕਾਰ ਹੀ ਨਹੀਂ ਬਣਾਈ, ਬਾਨਵੇਂ ਸੀਟਾਂ ਬਣਾ ਕੇ ਇੱਕ ਨਵਾਂ ਇਤਿਹਾਸ ਰਚਾਇਆ ਸੀ। ਪਰ ਅਸੀਂ ਆਸ ਸੀ ਕਿ ਸਾਡੇ ਮਜ਼ਦੂਰਾਂ ਦੀ ਕੁਝ ਕਰਨਗੇ, ਨਰੇਗਾ ਦੀ ਦਿਹਾੜੀ ਵਧਾਉਣਗੇ, ਨਰੇਗਾ ਨੂੰ ਪੰਜ ਏਕੜ ਤੱਕ ਦੀ ਖੇਤੀ ਵਿੱਚ ਲਾਗੂ ਕਰਨਗੇ, ਮਜ਼ਦੂਰਾਂ ਦੇ ਬੀਮੇ ਕਰਨਗੇ, ਪਰ ਉਲਟ ਹੋ ਗਿਆ ਕਿ ਜਿੱਥੇ ਮਜ਼ਦੂਰਾਂ ਦੇ ਮਜ਼ਦੂਰ ਕੰਮ ਕਰਦੇ ਨੇ, ਜਿੱਥੇ ਮੇਟ ਕੰਮ ਕਰਦੇ ਨੇ, ਉਹਨਾਂ ਵਿੱਚ ਰਾਜਨੀਤਿਕ ਦਖਲ ਦੇ ਕੇ ਤੇ ਮਜ਼ਦੂਰਾਂ ਦਾ ਕੰਮ ਰੋਕਿਆ ਜਾ ਰਿਹਾ। ਤੇ ਉੱਥੇ ਮੇਟਾਂ ਨੂੰ, ਜਿਹੜੇ ਮੇਟ ਪਿੰਡਾਂ ਅੰਦਰ ਮਤੇ ਪਾ ਕੇ ਰੱਖੇ ਹੋਏ ਨੇ, ਲੰਬੇ ਸਮੇਂ ਤੋਂ ਕੰਮ ਕਰਾ ਰਹੇ ਨੇ, ਮਜ਼ਦੂਰ ਉਹਨਾਂ ਦੇ ਨਾਲ ਖੜੇ ਨੇ, ਤੇ ਉਹਨਾਂ ਨੂੰ ਰਾਜਨੀਤਿਕ ਸਹਿ ਦੇ ਹੇਠ ਕੁਝ ਪਿੰਡਾਂ ਦੇ ਵਲੰਟੀਅਰਾਂ ਵੱਲੋਂ ਤੇ ਸਰਕਾਰ ਦੀ ਸਹਿ ਦੇ ਨਾਲ ਉਹਨਾਂ ਨੂੰ ਹਟਾਇਆ ਜਾ ਰਿਹਾ ਵਾ। ਇਸ ਲਈ ਉਹਨਾਂ ਨੂੰ ਬੰਦ ਕਰਵਾਉਣ ਦੀ ਖਾਤਰ, ਜਿਹੜੇ ਜਿਹੜੇ ਮੇਟ ਹਟਾਏ ਗਏ ਨੇ ਉਹਨਾਂ ਨੂੰ ਮੁੜ ਬਹਾਲ ਕਰਾਉਣ ਦੀ ਖਾਤਰ ਕੱਲ ਨੂੰ ਸੁਧਾਰ ਬਲਾਕ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ। ਇਸ ਲਈ ਮੈਂ ਗਰੁੱਪ ਗਰੁੱਪ ਦੇ ਰਾਹੀਂ, ਗਰੁੱਪ ਮਾਧਿਅਮ ਦੇ ਰਾਹੀਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਸੁਧਾਰ ਬਲਾਕ ਦੇ ਪਿੰਡ ਨੇ, ਇਸ ਵੀਡੀਓ ਨੂੰ ਸੁਣ ਕੇ ਸਾਰੇ ਸੁਧਾਰ ਬਲਾਕਾਂ ਦੇ ਇੱਕ ਇੱਕ ਪਿੰਡ ਦੇ ਵਿੱਚ ਮੈਸੇਜ ਦਿੱਤਾ ਜਾਵੇ ਕਿ ਕੱਲ ਨੂੰ ਮਜ਼ਦੂਰਾਂ ਨੇ ਮਜ਼ਦੂਰਾਂ ਦਾ ਵੱਡਾ ਇਕੱਠ ਆ ਜਿਹੜਾ ਸੁਧਾਰ ਦੀ ਦਾਣਾ ਮੰਡੀ ਵਿੱਚ ਕੱਲ ਨੂੰ ਜਾਣੀ ਜੀ ਨੌਂ ਤਰੀਕ ਦਿਨ ਸ਼ੁੱਕਰਵਾਰ ਨੂੰ ਸਾਢੇ ਦਸ ਵਜੇ ਪਹੁੰਚਣਾ। ਤੇ ਨਾਲ ਦੇ ਬਲਾਕਾਂ ਦੇ ਜਿਹੜੇ ਰਾਏਕੋਟ, ਜਗਰਾਉਂ ਦੇ ਪਿੰਡ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰ ਕਿ ਆਪਾਂ ਇਹ ਵਧੀਕਿਆਂ ਰੋਕਣ ਦੀ ਖਾਤਰ ਤੁਸੀਂ ਹਰ ਪਿੰਡ ਦੇ ਵਿੱਚੋਂ ਪੰਜ ਪੰਜ ਚਾਰ ਚਾਰ ਸਾਥੀ ਜ਼ਰੂਰ ਆ ਜਿਹੜੇ ਸੁਧਾਰ ਬਲਾਕ ਦੀ ਜਿਹੜਾ ਦਾਣਾ ਮੰਡੀ ਆ ਸੁਧਾਰ ਦੀ, ਉੱਥੇ ਪਹੁੰਚੋ। ਇਸ ਲਈ ਮੈਂ ਸਾਰੇ ਜਿੰਨੇ ਵੀ ਗਰੁੱਪ ਨਾਲ ਜੁੜੇ ਹੋਏ ਮੇਰੇ ਮੇਟ ਨੇ, ਮਜ਼ਦੂਰ ਨੇ, ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਸਾਰੇ ਪਿੰਡਾਂ ਵਿੱਚ ਸਾਡੇ ਮੈਸੇਜ ਲੱਗ ਗਏ ਤੇ ਕੱਲ ਦਾ ਦਿਨ ਅੱਜ ਰਾਤ ਬਾਕੀ ਆ, ਕੱਲ ਨੂੰ ਨੌਂ ਤਰੀਕ ਆ, ਸਾਢੇ ਦਸ ਵਜੇ ਸੁਧਾਰ ਦੀ ਦਾਣਾ ਮੰਡੀ ਦੇ ਵਿੱਚ ਸਰਕਾਰ ਸਰਕਾਰ ਦੀਆਂ ਵਧੀਕੀਆਂ ਰੋਕਣ ਦੀ ਖਾਤਰ, ਬਰਮਾ ਦਾ ਕੰਮ ਚਾਲੂ ਕਰਾਉਣ ਦੀ ਖਾਤਰ, ਜਿਹੜਾ ਮੇਟਾਂ ਨੂੰ ਜਬਰੀ ਹਟਾਇਆ ਜਾਇਆ ਹਟਾਇਆ ਜਾ ਰਿਹਾ ਉਹਨਾਂ ਨੂੰ ਰੋਕਣ ਦੀ ਖਾਤਰ, ਤੇ ਮੇਟਾਂ ਜਿਹੜੇ ਮੇਟ ਹਟਾਏ ਗਏ ਨੇ ਉਹਨਾਂ ਨੂੰ ਬਹਾਲ ਕਰਾਉਣ ਦੀ ਖਾਤਰ, ਤੇ ਮਨਰੇਗਾ ਦੇ ਕਾਨੂੰਨ ਨੂੰ ਅਮਲੀ ਰੂਪ ਵਿੱਚ ਲਾਗੂ ਕਰਵਾਉਣ ਦੀ ਖਾਤਰ, ਤੇ ਉਹਨਾਂ ਦੀ ਦਿਹਾੜੀ ਵਧੇ, ਕੀਤੇ ਕੰਮ ਦੀ ਪਮੈਸ ਬੰਦ ਹੋਵੇ ਤੇ ਮਨਰੇਗਾ ਮਜ਼ਦੂਰਾਂ ਦਾ ਬੀਮਾ ਕੀਤਾ ਜਾਵੇ ਤੇ ਹੋਰ ਮੰਗਾਂ ਦੀ ਪ੍ਰਾਪਤੀ ਲਈ ਕੱਲ ਨੂੰ ਜਾਣੀ ਕਿ ਨੌਂ ਤਰੀਕ ਨੂੰ ਦਿਨ ਸ਼ੁੱਕਰਵਾਰ ਸਾਢੇ ਦਸ ਵਜੇ ਬਲਾਕ ਦੇ ਸਾਰੇ ਪਿੰਡ ਜੱਥਿਆਂ ਮੁਤਾਬਕ ਆਉਣਗੇ। ਜਿਹੜੇ ਦੂਜੇ ਨੇ ਸਾਡੇ ਜਗਰਾਉਂ ਤੇ ਰਾਏਕੋਟ ਦੇ ਪਿੰਡਾਂ ਦੇ, ਉਹਨਾਂ ਵਿੱਚੋਂ ਪੰਜ ਪੰਜ ਸੱਤ ਚਾਰ ਸਾਥੀ ਇੱਥੇ ਹੌਸਲਾ ਦੇਣ ਦੀ ਖਾਤਰ ਕਿ ਸਰਕਾਰ ਦੀਆਂ ਵਧੀਕੀਆਂ ਨੂੰ ਰੋਕ ਸਕੀਏ, ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਦੀ ਪੂਰਤੀ ਲਈ ਕੱਲ ਨੂੰ ਸਵੇਰੇ ਸਾਢੇ ਦਸ ਵਜੇ ਰ- ਸੁਧਾਰ ਦੀ ਦਾਣਾ ਮੰਡੀ ਵਿੱਚ ਪਹੁੰਚ ਕੇ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਨ ਦੀ ਖਾਤਰ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।